ਅੱਜ ਵੀਰੇ ਸਵਾਲ ਜਵਾਬ ਸੈਸ਼ਨ ਚੱਲ ਰਿਹਾ, ਤੁਸੀਂ ਤੁਹਾਡੇ ਜਿਹੜੇ ਡਾਊਟ ਆ ਤੁਸੀਂ ਕਲੀਅਰ ਕਰੋ, ਪੁੱਛੋ, ਵੱਧ ਤੋਂ ਵੱਧ ਪੁੱਛੋ। ਲੋਕ ਧੜਾ ਧੜ ਵੀਰੇ ਇੰਨਾ ਇਹਦੇ ਸ਼ੇਅਰ ਮਾਰਕੀਟ ਦੇ ਵਿੱਚ ਆਪਣੇ ਜਦੋਂ ਆਪਾਂ ਆਪਣੇ ਜਿਵੇਂ ਮੈਡਮ ਜਿਹੜੇ ਏਰੀਏ 'ਚ ਮੈਂ ਬੈਠਾ, ਮੁਕਤਸਰ ਏਰੀਆ, ਇੱਥੇ ਥੋੜ੍ਹਾ ਜਿਹਾ ਵੀਰੇ ਲੋਕਾਂ ਨੂੰ ਇਹਦੇ ਬਾਰੇ ਨਹੀਂ ਪਤਾ ਗਾ। ਹੋ ਸਕਦਾ ਜਿਹੜੇ ਏਰੀਏ 'ਚ ਤੁਸੀਂ ਬੈਠੇ ਹੋ ਉੱਥੇ ਵੀ ਲੋਕਾਂ ਨੂੰ ਇਹਦੇ ਬਾਰੇ ਨਾ ਪਤਾ ਹੋਵੇ। ਚੰਡੀਗੜ੍ਹ, ਮੋਹਾਲੀ, ਬੰਬੇ, ਲੁਧਿਆਣਾ ਜਾਂ ਹੋਰ ਜਿੰਨੇ ਵੀ ਫਾਰਵਰਡ ਸਿਟੀ ਆ, ਉੱਥੇ ਲੋਕਾਂ ਨੂੰ ਉਹ 10-10 ਸਾਲਾਂ ਤੋਂ ਵੀਰੇ ਕਰ ਰਹੇ ਨੇ ਟ੍ਰੇਡ। ਆਪਣੇ ਏਰੀਏ ਦੇ ਵਿੱਚ ਇਹ ਹੁਣ ਚੀਜ਼ ਆਈ ਹੈ, ਆਪਣੇ ਲੋਕ ਹੁਣ ਕਰਨ ਲੱਗੇ ਨੇ। ਇਸ ਕਰਕੇ ਅੱਜ ਕੱਲ੍ਹ ਦਾ ਯੁੱਗ ਆ ਵੀਰੇ ਸਮਾਰਟ ਵਰਕ ਦਾ, ਨਾ ਕਿ ਹਾਰਡ ਵਰਕ ਦਾ। ਇੱਕ ਮਜ਼ਦੂਰ ਕੰਮ ਕਰਦਾ, ਦਿਹਾੜੀ 'ਤੇ ਜਾਂਦਾ ਵੀਰੇ, ਉਹ 8 ਘੰਟੇ ਕੰਮ ਕਰਦਾ। 8 ਘੰਟੇ ਕੰਮ ਕਰਨ ਤੋਂ ਬਾਅਦ ਉਹਨੂੰ 350 ਤੋਂ ਲੈ ਕੇ 400 ਰੁਪਈਆ ਜਿਹੜੀ ਲੇਬਰ ਮਜ਼ਦੂਰੀ ਮਿਲਦੀ ਹੈ। ਪਰੰਤੂ ਇੱਕ ਜਿਹੜਾ ਸ਼ੇਅਰ ਮਾਰਕੀਟ ਦੇ ਵਿੱਚ ਕੰਮ ਕਰਨ ਵਾਲਾ, ਉਹ 1-1.5 ਮਿੰਟ ਦੇ ਵਿੱਚ ਵੀਰੇ ਪਤਾ ਨਹੀਂ 1000, 2000, 3000 ਸਿੱਧੇ ਹੀ ਬਣਾ ਲੈਂਦਾ ਉਹ 2-4 ਮਿੰਟਾਂ ਦੇ ਵਿੱਚ ਹੀ। ਹਾਲਾਂਕਿ ਦੋਨਾਂ ਦੇ ਦਿਮਾਗ ਇੱਕੋ ਜਿਹੇ ਆ, ਪਰੰਤੂ ਇੱਕ ਨੇ ਆਪਣੇ ਦਿਮਾਗ ਨੂੰ ਡਿਵੈਲਪ ਕਰ ਲਿਆ ਥੋੜ੍ਹਾ ਜਿਹਾ ਸਕਿੱਲ ਲੈ ਕੇ। ਇਹਦੇ ਵਿੱਚ ਸਕਿੱਲ ਦੀ ਲੋੜ ਆ ਬਸ, ਸਕਿੱਲ ਦੀ ਵੀ ਕੋਈ ਜ਼ਿਆਦਾ ਨਹੀਂ ਲੋੜ, ਬਸ ਪਰਸਨ ਨੂੰ ਆਪਣਾ ਜਿਹੜਾ ਟੱਚ ਸਕਰੀਨ ਵਾਲਾ ਫੋਨ ਆ ਉਹ ਓਪਰੇਟ ਕਰਨਾ ਆਉਣਾ ਚਾਹੀਦਾ। ਉਹਦੇ ਵਿੱਚ ਹੋਰ ਕੋਈ ਨਹੀਂ, Education does not matter. Education ਦਾ ਕੋਈ ਜ਼ਰੂਰੀ ਨਹੀਂ ਹੈਗਾ ਵੀ ਉਹ BA ਪੜ੍ਹਿਆ ਹੋਣਾ ਚਾਹੀਦਾ, MA ਪੜ੍ਹਿਆ ਹੋਣਾ ਚਾਹੀਦਾ, BEd ਹੋਣੀ ਚਾਹੀਦੀ ਆ, ਇੱਦਾਂ ਦਾ ਕੋਈ ਜ਼ਰੂਰੀ ਨਹੀਂ ਇਹਦੇ ਵਿੱਚ। ਉਹਦਾ ਇੰਟਰਸਟ ਹੋਣਾ ਚਾਹੀਦਾ। ਬਹੁਤ ਸਟੂਡੈਂਟ ਨੇ ਜਿਹੜੇ ਪੇਸ਼ੇ ਤੋਂ ਹਲਵਾਈ ਨੇ, ਉਹ ਇਹ ਕੰਮ ਸਿੱਖ ਕੇ ਕਰ ਰਹੇ ਨੇ। ਬਹੁਤ ਉਹ ਸਟੂਡੈਂਟ ਨੇ ਜਿਨ੍ਹਾਂ ਦਾ ਕੰਮ ਟਾਇਰਾਂ ਦਾ, ਪੈਂਚਰਾਂ ਦਾ ਕੰਮ ਆ, ਉਹ ਕਰ ਰਹੇ ਨੇ। ਬਹੁਤ ਸਟੂਡੈਂਟ ਉਹ ਨੇ ਜਿਨ੍ਹਾਂ ਦਾ ਕੰਮ ਸਲੂਨ ਦਾ ਕੰਮ ਆ, ਧੋਬੀ ਦਾ ਕੰਮ ਆ, ਠੀਕ ਆ। ਬਹੁਤ ਸਾਰੇ ਨੇ ਜੋ ਡਰਾਈਵਰਸ ਨੇ, ਕਈ ਡਰਾਈਵਰੀ ਕਰਦੇ ਨੇ, ਕੰਡਕਟਰੀ ਕਰਦੇ ਨੇ, ਉਹ ਲੋਕ ਕਰ ਰਹੇ ਨੇ ਕੰਮ ਪਾਰਟ ਟਾਈਮ ਇਹਨੂੰ ਕਿੱਤਾ ਬਣਾ ਕੇ, ਅਤੇ ਫਿਰ ਆਪਾਂ ਕਿਉਂ ਨਹੀਂ ਕਰ ਸਕਦੇ? ਇਸ ਕਰਕੇ ਹਰੇਕ ਪਰਸਨ ਇਸ ਕੰਮ ਨੂੰ ਕਰ ਸਕਦਾ। ਹੋਰ ਪੁੱਛੋ ਵੀਰੇ ਕਿਸੇ ਦਾ ਸਵਾਲ ਆ ਤਾਂ। ਹੈਲੋ, ਹੈਲੋ ਧਰਮ ਸਿੰਘ ਜੀ, ਤੁਹਾਡਾ ਕੁਐਸਚਨ ਹੈ ਕੋਈ? ਪੁੱਛਿਆ ਕਰੋ ਵੀਰੇ, ਤੁਸੀਂ ਵੱਧ ਤੋਂ ਵੱਧ ਕੁਐਸਚਨ ਲੈ ਕੇ ਆਇਆ ਕਰੋ, ਠੀਕ ਹੈ। ਕਲਾਸ ਦੇ ਵਿੱਚ ਸੰਗਣਾ ਨਹੀਂ ਵੀਰੇ, ਇਹ ਓਪਨ ਕਲਾਸ ਆ, ਇਹਦੇ ਵਿੱਚ ਹਰੇਕ ਦਾ ਰਾਈਟ ਆ, ਹਰੇਕ ਦਾ ਹੱਕ ਆ ਵੀਰੇ ਕੁਐਸਚਨ ਪੁੱਛਣੇ। ਰਵੀ ਸਰ, ਤੁਹਾਡਾ ਡਾਊਟ ਹੈ ਕੋਈ? ਠੀਕ ਹੈ ਜੀ। ਰਜਨੀਸ਼ ਸਰ, ਠੀਕ ਆ ਵੀਰੇ, ਠੀਕ ਆ। ਡੀਮੈਟ ਅਕਾਊਂਟ ਖੁੱਲ੍ਹ ਗਏ ਵੀਰੇ ਸਾਰਿਆਂ ਦੇ? ਪ੍ਰਭਜੋਤ, ਤੁਹਾਡਾ ਡੀਮੈਟ ਅਕਾਊਂਟ ਖੁੱਲ੍ਹ ਗਿਆ ਵੀਰੇ? ਤੁਹਾਡਾ ਡੀਮੈਟ ਅਕਾਊਂਟ ਖੁੱਲ੍ਹ ਗਿਆ ਵੀਰੇ? ਧੰਨ ਐਪ ਚੱਲ ਪਈ ਤੁਹਾਡੀ? ਠੀਕ ਆ। ਧੰਨ ਐਪ ਦੇ ਵਿੱਚ ਵੀਰੇ ਆਪਸ਼ਨ ਟ੍ਰੇਡਿੰਗ ਚੱਲ ਪਈ ਆ? ਤੁਸੀਂ ਸਟੇਟਮੈਂਟ ਅਪਲੋਡ ਕਰਤੀ ਸੀ? ਇੱਕ ਮਿੰਟ, ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਣਾ ਵੀਰੇ ਮੈਂ ਧੰਨ ਐਪ। ਇੱਕ ਮਿੰਟ ਹੋਲਡ ਕਰੋ, ਇੱਕ ਮਿੰਟ ਹੋਲਡ ਕਰੋ ਵੀਰੇ। ਜਿਵੇਂ ਮੈਂ ਨਿਫਟੀ 50 ਖੋਲ੍ਹਿਆ, ਆਹ ਆਪਸ਼ਨ ਚੇਨ ਖੋਲ੍ਹੀ। ਜਦੋਂ ਤੁਸੀਂ ਆਪਸ਼ਨ ਚੇਨ ਖੋਲ੍ਹਦੇ ਹੋ, ਤੁਸੀਂ ਇੱਥੇ ਤੁਹਾਡੇ ਉਹ ਐਕਟੀਵੇਸ਼ਨ ਵਾਲੀ ਆਪਸ਼ਨ ਤਾਂ ਨਹੀਂ ਆ ਰਹੀ ਧੰਨ ਐਪ ਦੇ ਵਿੱਚ, ਜਿੱਥੇ ਆਹ ਟਾਈਮ ਫਰੇਮ ਆ ਰਿਹਾ 1 ਅਗਸਤ, 8 ਅਗਸਤ, 14 ਅਗਸਤ, 22 ਅਗਸਤ, 29 ਅਗਸਤ, ਇੱਥੇ ਤੁਹਾਡਾ future and option not activate for you, ਇੱਦਾਂ ਦੀ ਆਪਸ਼ਨ ਤਾਂ ਨਹੀਂ ਆ ਰਹੀ? ਤੁਸੀਂ ਕਲਾਸ ਲਾਉਣ ਤੋਂ ਬਾਅਦ ਚੈੱਕ ਕਰ ਲਿਓ ਵੀਰੇ, ਜੇ ਤੁਹਾਡੇ ਇੱਦਾਂ ਦੀ ਆਪਸ਼ਨ ਆ ਰਹੀ ਆ future and option not activated for you, ਤਾਂ ਤੁਹਾਨੂੰ ਤੁਹਾਡੀ ਜਿਹੜੀ ਸਟੇਟਮੈਂਟ ਆ, ਬੈਂਕ ਸਟੇਟਮੈਂਟ ਆ, ਅਪਲੋਡ ਕਰਨੀ ਪਊਗੀ, ਜਾਂ ਤੁਹਾਨੂੰ ਜਿਹੜਾ OTP ਦੇ ਜ਼ਰੀਏ, ਠੀਕ ਆ, ਤੁਹਾਨੂੰ ਤੁਹਾਡੇ ਬੈਂਕ ਦੇ ਵਿੱਚੋਂ ਆਪਣੇ ਆਪ ਜਿਹੜੀ ਆ ਐਪ ਆ ਜਿਹੜੀ ਫੈਚ ਕਰ ਲਊਗੀ, ਉਹਦੀਆਂ ਆਪਸ਼ਨਾਂ ਵੀ ਹੁੰਦੀਆਂ। ਜੇ ਤੁਸੀਂ ਸਟੇਟਮੈਂਟ ਅਪਲੋਡ ਕਰਨੀ ਤਾਂ ਸਟੇਟਮੈਂਟ ਅਪਲੋਡ ਹੋ ਜਾਊਗੀ। ਉਦੋਂ ਬਾਅਦ 24 ਘੰਟਿਆਂ ਦੇ ਵਿੱਚ ਵਿੱਚ ਵੀਰੇ ਜਿਹੜਾ ਤੁਹਾਡਾ, ਹਾਂਜੀ ਵੀਰੇ, ਹਾਂਜੀ। ਹਾਂਜੀ, ਤੁਹਾਨੂੰ ਦੱਸਦਾ ਜੀ। ਜਦੋਂ ਮੈਂ ਨਿਫਟੀ 50 ਖੋਲ੍ਹਿਆ ਵੀਰੇ, ਆਹ ਆਪਸ਼ਨ ਚੇਨ ਆ ਗਈ ਮਾਰਕੀਟ ਦੇ ਨਾਲ। ਜਦੋਂ ਆਪਸ਼ਨ ਚੇਨ ਦੇ ਥੱਲੇ ਵੀਰੇ ਇੱਥੇ ਤੋਂ ਕੋਈ ਲਾਈਨ ਤਾਂ ਨਹੀਂ ਲਿਖੀ ਹੁੰਦੀ future and option not activate for you? ਇੱਦਾਂ ਤੁਹਾਡੇ ਲਿਖਿਆ ਤਾਂ ਨਹੀਂ ਆ ਰਿਹਾ? ਠੀਕ ਹੈ ਵੀਰੇ, ਜਿਵੇਂ ਜਿਵੇਂ ਮੇਰਾ ਸਕਰੀਨ, ਮੈਂ ਸਕਰੀਨ ਸ਼ੇਅਰ ਕਰ ਰਿਹਾ, ਇੱਦਾਂ ਹੀ ਲਿਖਿਆ ਆ ਰਿਹਾ? ਠੀਕ ਹੈ ਵੀਰੇ, ਤੁਸੀਂ ਸਟੇਟਮੈਂਟ ਅਪਲੋਡ ਕੀਤੀ ਸੀ? ਤੁਸੀਂ 6 ਮਹੀਨਿਆਂ ਦੀ ਸਟੇਟਮੈਂਟ ਅਪਲੋਡ ਕੀਤੀ ਸੀ ਵੀਰੇ? ਠੀਕ ਹੈ ਵੀਰੇ, ਠੀਕ ਹੈ। ਉਹ ਤੁਹਾਡੇ ਫਿਰ ਆਪਸ਼ਨ ਚੱਲ ਪਈ ਹੋਣੀ ਆ। ਜਾਂ ਤੁਸੀਂ ਐਂ ਕਰੋ, ਕਲਾਸ ਤੋਂ ਬਾਅਦ ਆਪਸ਼ਨ ਚੇਨ 'ਤੇ ਕਲਿੱਕ ਕਰਕੇ ਮੈਨੂੰ ਸਕਰੀਨਸ਼ਾਟ ਭੇਜਿਆ ਜੇ। ਹਾਂ, ਤਾਂ ਜੋ ਮੈਨੂੰ ਕਲੀਅਰ ਹੋ ਜੇ ਤੁਹਾਡਾ ਆਪਸ਼ਨ ਚੇਨ ਚੱਲ ਪਿਆ ਕਿ ਨਹੀਂ ਚੱਲਿਆ ਗਾ। ਫੈਸਿਲਿਟੀਆਂ ਆਪਣੀ ਐਪ ਦੇ ਵਿੱਚ ਸਾਰੀਆਂ ਹੋਣੀਆਂ ਚਾਹੀਦੀਆਂ। ਆਪਾਂ ਉਹਨਾਂ ਨੂੰ ਯੂਜ਼ ਕਰੀਏ ਜਾਂ ਨਾ ਕਰੀਏ, ਉਹ ਆਪਣੀ ਅਲੱਗ ਗੱਲ ਆ, ਹੈ ਨਾ। ਪਤਾ ਆਪਾਂ ਨੂੰ ਸਾਰੀਆਂ ਚੀਜ਼ਾਂ ਬਾਰੇ ਹੋਣਾ ਚਾਹੀਦਾ। ਹੋਰ ਡਾਊਟ ਹੈ ਵੀਰੇ ਕਿਸੇ ਦਾ?
ਹੋਰ ਹੈ ਵੀਰੇ ਡਾਊਟ ਕਿਸੇ ਦਾ? ਇੱਕ ਜਿਵੇਂ ਮੈਂ ਆਪਸ਼ਨ ਚੇਨ ਖੋਲ੍ਹਿਆ ਵੀਰੇ, ਅੱਜ ਜਿਹੜੀ ਐਂਡ 'ਤੇ ਮਾਰਕੀਟ ਕ੍ਰੈਸ਼ ਹੋਣ ਦਾ ਕਾਰਨ ਕੀ ਸੀਗਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਅੱਜ ਮਾਰਕੀਟ ਆ ਜਿਹੜੀ ਐਂਡ 'ਤੇ ਕ੍ਰੈਸ਼ ਹੋਈ ਆ, 24,850 ਤੋਂ ਬਾਅਦ ਮਾਰਕੀਟ 24,857 'ਤੇ ਪਹੁੰਚ ਗਈ ਆ। 850 ਤੋਂ 7 ਪੁਆਇੰਟ ਅੱਗੇ ਚਲੀ ਗਈ ਆ, ਕਿਉਂਕਿ ਵੀਰੇ ਕਾਲ ਵਾਲੀ ਸਾਈਡ ਲੋਕਾਂ ਦੀ ਗਿਣਤੀ 47 ਲੱਖ ਸੀਗੀ, ਪੁੱਟ ਵਾਲੇ ਸਾਈਡ ਪਰ ਜਿਹੜੇ ਲੋਕ ਬੈਠੇ ਸੀ ਉਹ 34 ਲੱਖ ਬੈਠੇ ਹੋਏ ਸੀਗੇ। ਆ ਵੀ ਤੁਸੀਂ ਫਿਗਰਾਂ ਨਾਲ ਨਾਲ ਦੇਖਿਆ ਕਰੋ, ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਦਾ, ਜਿਹੜੀ ਇਹਦੇ ਵਿੱਚ ਡੋਟਡ ਲਾਈਨ ਆ ਰਹੀ ਆ, ਡੋਟਡ ਲਾਈਨ ਤੋਂ ਉੱਪਰ 24,850 ਲਿਖਿਆ ਪਿਆ, ਡੋਟਡ ਲਾਈਨ ਤੋਂ ਹੈਗਾ ਥੱਲੇ 24,900, ਕਿਉਂਕਿ 850 ਵਾਲੀ ਪੱਟੀ ਦਾ ਲਾਈਨ ਪਾਰ ਕਰ ਚੁੱਕੀ ਆ। 850 ਤੋਂ ਬਾਅਦ 51 ਆਉਂਦਾ, 52 ਆਉਂਦਾ, 53, 54, 55, 56, 57, 7 ਪੁਆਇੰਟ ਮਾਰਕੀਟ ਅੱਗੇ ਜਾ ਚੁੱਕੀ ਆ। ਇਹਦਾ ਮਤਲਬ ਅਸੀਂ ਥੱਲੜੀ ਲਾਈਨ ਥੱਲੜੇ ਦੇਖਾਂਗੇ, ਉੱਪਰਲੇ ਵੀ ਦੇਖ ਲਓ ਚਾਹੇ, ਥੱਲੇ ਵੇਖੋ ਖੱਬੇ ਹੱਥ ਕਾਲ ਵਾਲਾ ਏਰੀਆ 47 ਲੱਖ ਲੋਕ ਬੈਠੇ ਆ। ਜਿਹੜੇ ਜਦੋਂ ਕਾਲ ਵਾਲੇ ਪਾਸੇ ਲੋਕਾਂ ਦੀ ਗਿਣਤੀ ਜ਼ਿਆਦਾ ਹੋ ਜੇ ਤਾਂ ਮਾਰਕੀਟ ਕ੍ਰੈਸ਼ ਹੋਣ ਦੇ ਚਾਂਸ ਹੁੰਦੇ ਆ। ਜਦੋਂ ਪੁੱਟ ਵਾਲੇ ਸਾਈਡ ਲੋਕਾਂ ਦੀ ਗਿਣਤੀ ਜ਼ਿਆਦਾ ਹੋ ਜੇ ਵੀਰੇ, ਇਹ ਲੋਕ ਮਾਰਕੀਟ ਨੂੰ ਤਾਂ ਲਿਜਾਣਾ ਚਾਹੁੰਦੇ ਹੁੰਦੇ ਆ। ਇੱਧਰ 47 ਲੱਖ ਆ, ਇੱਧਰ 34 ਲੱਖ ਆ ਵੀਰੇ, 13 ਲੱਖ ਰੁਪਏ ਦਾ, 13 ਲੱਖ ਲੋਕਾਂ ਦਾ ਫਰਕ ਆ। ਫਰਕ ਤਾਂ ਲੱਖ ਡੇਢ ਲੱਖ ਦਾ ਹੋਵੇ ਬਹੁਤ ਹੁੰਦਾ, ਪਰੰਤੂ 13 ਲੱਖ ਦਾ ਫਰਕ ਆ। ਇਸੇ ਕਰਕੇ ਜਿਹੜੀ ਮਾਰਕੀਟ ਆ, ਤੁਹਾਨੂੰ ਚਾਰਟ ਵੀ ਦਿਖਾਉਣਾ, ਐਂਡ 'ਤੇ ਕ੍ਰੈਸ਼ ਹੋਈ ਆ, ਐਂਡ 'ਤੇ ਮਾਰਕੀਟ ਡਿੱਗੀ ਆ। ਆਹ ਦੇਖੋ, ਆਹ ਚਾਰਟ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ, ਐਂਡ 'ਤੇ ਮਾਰਕੀਟ ਕ੍ਰੈਸ਼ ਹੋਈ ਆ। ਦੇਖੋ ਉੱਪਰ ਜਾ ਕੇ ਮਾਰਕੀਟ ਥੱਲੇ ਨੂੰ ਗਿਰੀ ਆ। ਆਹ ਦੇਖੋ, ਇਹਦਾ ਕਾਰਨ ਇਹੀ ਆ। ਇਸ ਕਰਕੇ ਅਸੀਂ ਆਪਸ਼ਨ ਚੇਨ 'ਤੇ ਜਾ ਕੇ ਇਹ ਚੀਜ਼ਾਂ ਵੀ ਚੈੱਕ ਕਰਨੀਆਂ ਸਿੱਖਣੀਆਂ, ਜਿਹੜੀ ਸਾਨੂੰ ਪ੍ਰੋਪਰ ਪ੍ਰੈਡਿਕਸ਼ਨ ਦੱਸਦੀਆਂ ਮਾਰਕੀਟ ਦੀਆਂ, ਮਾਰਕੀਟ ਉੱਪਰ ਜਾ ਸਕਦੀ ਆ, ਮਾਰਕੀਟ ਥੱਲੇ ਜਾ ਸਕਦੀ ਆ। ਕਈ ਵਾਰ ਕੀ ਹੁੰਦਾ, ਜਦੋਂ ਆਪਾਂ ਆਪਸ਼ਨ ਚੇਨ ਖੋਲ੍ਹਦੇ ਹਾਂ, ਜਿੱਥੇ ਆ ਫਿਗਰਾਂ ਲਿਖੀਆਂ ਹੋਈਆਂ 47 ਲੱਖ, 34 ਲੱਖ, ਇਹਦੇ ਥੱਲੇ ਹਰੀਆਂ ਜਿਹੀਆਂ ਫਿਗਰਾਂ ਲਿਖੀਆਂ ਹੋਈਆਂ, ਉਹ ਵੀਰੇ ਉਸ ਦਿਨ ਦੀਆਂ ਐਂਟਰੀਆਂ ਹੁੰਦੀਆਂ। ਇਸ ਕਰੰਟ ਡੇ ਦੇ ਵਿੱਚ ਉਸੇ ਦਿਨ ਕਦੋਂ ਲੋਕ ਇਹਦੇ ਵਿੱਚ ਕਿੰਨੇ ਜੁੜੇ ਆ। 16 ਲੱਖ ਲੋਕ ਜੁੜੇ ਆ ਇਹਦੇ ਵਿੱਚ ਪੁੱਟ ਵਾਲੇ ਪਾਸੇ, ਇੱਧਰ 14 ਲੱਖ ਜੁੜੇ ਆ। ਹੋ ਸਕਦਾ ਵੀ ਕਾਲਾਂ ਵਾਲੇ ਪਾਸੇ ਪਹਿਲਾਂ ਹੀ ਲੋਕਾਂ ਦੀ ਗਿਣਤੀ ਜ਼ਿਆਦਾ ਹੋਵੇ, 14 ਲੱਖ ਹੋਰ ਜੁੜ ਗਏ ਹੋਣ। ਇਹ ਫਿਗਰਾਂ ਦੀ ਗਿਣਤੀ ਜਿਹੜੀ ਵੱਧਦੀ ਘਟਦੀ ਰਹਿੰਦੀ ਹੁੰਦੀ ਆ। ਕਈ ਵਾਰ ਲੋਕ ਪੋਜੀਸ਼ਨਾਂ ਛੱਡ ਛੱਡ ਕੇ ਹੋਰ ਪਾਸੇ ਐਡ ਹੋਣ ਲੱਗ ਜਾਂਦੇ ਹੁੰਦੇ ਆ, ਪਰੰਤੂ ਇਹ 10, 5, 10 ਮਿੰਟ, 15 ਮਿੰਟ ਵੀਰੇ ਛੇਤੀ ਡਾਟਾ ਚੇਂਜ ਨਹੀਂ ਹੁੰਦਾ ਹੁੰਦਾ, ਅਤੇ ਆਪਾਂ ਦਾ ਪ੍ਰੋਫਿਟ 2-3 ਮਿੰਟਾਂ ਦੇ ਵਿੱਚ ਹੀ ਬੁੱਕ ਕਰਕੇ ਮਾਰਕੀਟ ਦੇ ਵਿੱਚੋਂ ਬਾਹਰ ਹੋ ਜਾਣਾ ਹੁੰਦਾ। ਇਸ ਕਰਕੇ ਜ਼ਿਆਦਾ ਦੇਰ ਤੱਕ ਨਹੀਂ ਰੁਕਣਾ ਹੁੰਦਾ ਮਾਰਕੀਟ ਦੇ ਵਿੱਚ। ਇਹਨਾਂ ਚੀਜ਼ਾਂ ਦਾ ਵੀ ਆਪਾਂ ਧਿਆਨ ਰੱਖਣਾ ਹੁੰਦਾ ਗਾ। ਠੀਕ ਆ ਵੀਰੇ, ਇੰਨਾ ਤੁਹਾਨੂੰ ਕਲੀਅਰ ਆ ਵੀਰੇ ਸਾਰਾ? ਹੈਲੋ, ਇੰਨਾ ਕਲੀਅਰ?